ਸਰ, ਇਹਦੇ ਨਾਲ ਆਪਾਂ ਸਪਰੇਅ ਕਰਨੀ, ਨੈਨੋ ਯੂਰੀਆ, ਡੀ ਏ ਪੀ, ਜੋ ਵੀ ਇਫਕੋ ਦੇ ਪ੍ਰੋਡਕਟ ਹੈ ਉਹਨਾਂ ਦੀ ਆਪਾਂ ਸਪਰੇਅ ਕਰਨੀ, ਜੋ ਕਿ ਸਪਰੇਅ ਵਿੱਚ ਬਹੁਤ ਘੱਟ ਟਾਈਮ ਲੱਗਦਾ, ਸੱਤ ਮਿੰਟ ਦਾ ਸਾਰਾ ਸਮਾਂ ਲੱਗਦਾ ਸਪਰੇਅ ਕਰਨ ਨੂੰ।
ਕਿਸਾਨਾਂ ਨੂੰ ਪਹਿਲੀ ਗੱਲ ਤਾਂ ਵਿਸ਼ਵਾਸ ਹੋਊਗਾ ਵੀ ਸੱਤ ਮਿੰਟ 'ਚ ਇੱਕ ਕਿੱਲੇ 'ਚ ਸਪਰੇਅ ਕੀਤੀ ਜਾ ਸਕਦੀ। ਵੱਟ 'ਤੇ ਖੜ੍ਹ ਕੇ ਆਪਾਂ ਸਪਰੇਅ ਕਰ ਸਕਦੇ ਹਾਂ, ਕਿਸੇ ਵੀ ਫਸਲ 'ਤੇ ਕਰ ਸਕਦੇ ਹਾਂ। ਡਰੋਨ ਦੇ ਵਿੱਚ ਖਾਸੀਅਤ ਹੈ, ਇਹਦੇ ਵਿੱਚ ਜਿਹੜਾ ਕੈਲੀਬ੍ਰੇਸ਼ਨ ਕਰ ਦਾਂਗੇ ਚਾਰ ਮੀਟਰ ਉੱਪਰ ਤੋਂ, ਆਪਣੇ ਆਪ ਉੱਚਾ ਥੱਲਾ ਆਪਣੇ ਆਪ ਹੋ ਜਾਊਗਾ ਕਿਸੇ ਵੀ ਫਸਲ 'ਤੇ। ਆਪਣੇ ਆਪ ਇਹਦੇ ਵਿੱਚ ਇੱਕ ਸੈਂਸਰ ਲੱਗੇ ਹੋਏ ਜਿਹੜੇ ਜਿੰਨੀ ਡੋਜ਼ ਚਾਹੀਦੀ ਹੈ ਉਨੀ ਡੋਜ਼ ਹੀ ਉਸ ਫਸਲ ਨੂੰ ਉੱਥੇ ਜਾ ਕੇ ਦੇਊਗਾ।
ਦਿੱਕਤ ਆਉਂਦੀ ਹੈ ਜੀ, ਲੇਬਰ ਸਾਨੂੰ ਮਹਿੰਗੀ ਪੈਂਦੀ ਜੀ। ਯੂਰੀਆ ਵੀ ਜੇ ਲਾਉਣਾ ਹੋਵੇ ਤਾਂ ਸਾਨੂੰ ਬੰਦਾ ਲੱਭਣਾ ਪੈਂਦਾ ਜੀ, ਉਹਦੇ ਕਰਕੇ ਸਾਨੂੰ ਉਹਦੀ ਲੇਬਰ ਦੇਣੀ ਪੈਂਦੀ, ਮਹਿੰਗੀ ਪੈਂਦੀ ਸੀ। ਸੱਤ ਮਿੰਟ 'ਚ ਕਿੱਲੇ ਨੂੰ ਕਹਿੰਦੇ ਸਪਰੇਅ ਕਰਦੀ ਹੈ।
ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ drone didi ਯੋਜਨਾ ਦੋ ਹਜ਼ਾਰ ਚੌਵੀ ਦੇ ਤਹਿਤ ਇਫਕੋ ਕੰਪਨੀ ਦੇ ਵੱਲੋਂ ਰੂਪਨਗਰ ਦੀਆਂ ਦੋ ਮਹਿਲਾਵਾਂ ਨੂੰ ਇੱਕ ਇੱਕ ਡਰੋਨ ਅਤੇ ਡਰੋਨ ਉਡਾਉਣ ਦਾ ਸਰਟੀਫਿਕੇਟ ਦਿੱਤਾ ਗਿਆ ਹੈ। ਨੂਰਪੁਰ ਬੇਦੀ ਦੀ ਸਰਬਜੀਤ ਕੌਰ ਅਤੇ ਪਿੰਡ ਗੰਭੀਰਪੁਰ ਦੀ ਗੁਰਦੀਪ ਕੌਰ ਦੋਵੇਂ ਇਲਾਕੇ ਦੇ ਵਿੱਚ ਡਰੋਨ ਦੀਦੀਆਂ ਦੇ ਨਾਮ ਨਾਲ ਮਸ਼ਹੂਰ ਨੇ। ਇਫਕੋ ਕੰਪਨੀ ਦੇ ਵੱਲੋਂ ਦੇਸ਼ ਦੇ ਵਿੱਚ ਤਿੰਨ ਸੌ ਦੇ ਕਰੀਬ ਮਹਿਲਾਵਾਂ ਨੂੰ ਡਰੋਨ ਉਡਾਉਣ ਦਾ ਸਰਟੀਫਿਕੇਟ ਦਿੱਤਾ ਗਿਆ ਹੈ। ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਅਤੇ ਖੇਤੀਬਾੜੀ ਨੂੰ ਆਧੁਨਿਕ ਕਰਨ ਦੇ ਮਕਸਦ ਨਾਲ ਚਲਾਈ ਇਸ ਯੋਜਨਾ ਦੇ ਤਹਿਤ ਮਹਿਲਾਵਾਂ ਨੂੰ ਡਰੋਨ ਦੀ ਵਰਤੋਂ ਕਰਕੇ ਵੱਖ-ਵੱਖ ਖੇਤੀ ਦੇ ਕੰਮਾਂ ਲਈ ਸਿਖਲਾਈ ਦਿੱਤੀ ਗਈ ਹੈ। ਡਰੋਨਾਂ ਰਾਹੀਂ ਫਸਲਾਂ ਦੀ ਨਿਗਰਾਨੀ ਕਰਨਾ, ਕੀਟਨਾਸ਼ਕਾਂ ਤੇ ਖਾਦਾਂ ਦਾ ਛਿੜਕਾਅ ਕਰਨਾ ਆਦਿ ਖੇਤੀ ਕੰਮਾਂ ਦੀ ਸਾਰੀ ਜਾਣਕਾਰੀ drone didi ਨੂੰ ਦਿੱਤੀ ਗਈ ਹੈ। Drone didi ਦਾ ਦਾਅਵਾ ਹੈ ਕਿ ਉਹ ਵੱਟ ਤੇ ਖੜ੍ਹ ਕੇ ਸੱਤ ਮਿੰਟਾਂ ਦੇ ਵਿੱਚ ਇੱਕ ਕਿੱਲੇ ਦੇ ਵਿੱਚ ਸਪਰੇਅ ਕਰ ਦਿੰਦੀ ਹੈ ਤੇ ਕਿਸਾਨਾਂ ਨੂੰ ਵੀ ਇਸ ਸੁਵਿਧਾ ਦਾ ਫਾਇਦਾ ਲੈਣਾ ਚਾਹੀਦਾ ਹੈ।
ਮੇਰਾ ਨਾਮ ਗੁਰਦੀਪ ਕੌਰ ਹੈ ਜੀ, ਮੈਂ ਪਿੰਡ ਗੰਭੀਰਪੁਰ ਦੀ ਰਹਿਣ ਵਾਲੀ ਹਾਂ, ਬਲੋਕ ਮੇਰਾ ਅਨੰਦਪੁਰ ਸਾਹਿਬ ਹੈ ਜੀ।
ਕਿੱਥੇ ਰਹਿਣ ਵਾਲੇ? ਅੱਜ ਕੱਲ੍ਹ ਤੁਹਾਨੂੰ drone didi ਨਾਲ ਜਾਣਿਆ ਜਾਂਦਾ ਪੂਰੇ ਇਲਾਕੇ ਵਿੱਚ, ਕਿਉਂ ਜਾਣਿਆ ਜਾਂਦਾ? ਕੀ ਹੈਗੀ ਸਾਰੀ ਗ- ਇਹ ਜਿਹੜੀ drone didi ਦੀ ਕਹਾਣੀ ਕੀ ਹੈ?
ਸਰ, ਨੋਟੀਫਿਕੇਸ਼ਨ ਨਿਕਲੀ ਤੀ ਇੱਕ ਇਫਕੋ ਵੱਲ 'ਤੇ, ਫਿਰ ਜਿੱਦਾਂ ਕਿ ਅਸੀਂ G T Bharat G T Bharat company ਵਿੱਚ ਕਨੈਕਟ ਹੈ, ਉਹਦੇ ਨਾਲ ਉਹਦਾ ਇੱਕ ਪ੍ਰੋਜੈਕਟ ਚੱਲ ਰਿਹਾ ਸਤਰੀ, ਫਿਰ ਉਸਦੇ ਨਾਲ ਅਸੀਂ ਕਨੈਕਟ ਅਤੇ ਫਿਰ ਉਹਨਾਂ ਨੇ ਸਾਨੂੰ ਇੱਕ ਨੋਟੀਫਿਕੇਸ਼ਨ ਬਾਰੇ ਦੱਸਿਆ ਤਾ ਕਿ ਇਫਕੋ ਵਾਲਿਆਂ ਦੀ ਇੱਕ ਨੋਟੀਫਿਕੇਸ਼ਨ ਨਿਕਲੀ ਹੈ ਜਿਹਦੇ ਵਿੱਚ ਉਹਨਾਂ ਨੇ ਵੀ ਡਰੋਨ ਦੀ ਟ੍ਰੇਨਿੰਗ ਵਾਸਤੇ ਮਹਿਲਾਵਾਂ ਨੂੰ ਭੇਜਣਾ। ਫਿਰ ਉਹਦੇ ਵਿੱਚ ਮੈਂ ਆਪਣਾ ਨਾਮ ਦਿੱਤਾ ਤਾ। ਫਿਰ ਮੇਰੀ ਇਫਕੋ ਵੱਲ 'ਤੇ ਇੱਕ ਇੰਟਰਵਿਊ ਹੋਈ, ਇੰ ਉਹਨਾਂ ਨੇ ਪੂਰਾ ਮਤਲਬ ਕਿ ਲਿੱਤਾ, ਫਿਰ ਸਾਡੀ ਇੰਟਰਵਿਊ ਲਈ, ਉਹਦੇ ਵਿੱਚ ਸਾਡੇ ਸਾਰੀ ਬਾਇਓਡਾਟਾ ਲਿੱਤਾ ਗਿਆ, ਸਾਰੀ ਚੀਜ਼ਾਂ। ਫਿਰ ਉੱਥੇ ਅਸੀਂ ਉਹ ਇੰਟਰਵਿਊ ਕਲੀਅਰ ਕਰਨੇ ਤੋਂ ਬਾਅਦ ਤਾਂ ਫਿਰ ਅਸੀਂ ਅੱਗੇ ਗਏ, ਮਾਨੇਸਰ ਗੁੜਗਾਉਂ ਗਏ। ਅਸੀਂ ਉੱਥੇ ਪੰਦਰਾਂ ਦਿਨ ਦੀ ਡਰੋਨ ਪਾਇਲਟ ਦੀ ਟ੍ਰੇਨਿੰਗ ਕੀਤੀ, ਜਿਹਦੇ ਵਿੱਚ ਸਾਡੀ ਪੰਜ ਦਿਨ ਦੀ ਜੋ ਟ੍ਰੇਨਿੰਗ ਸੀ ਉਹ ਸਾਡੀ ਟ੍ਰੇਨਿੰਗ ਥੀ ਥਿਊਰੀ ਟੈਸਟ ਦਾ, ਫਿਰ ਬਾਕੀ ਦਸ ਦਿਨ ਦਾ ਸਾਡਾ ਪ੍ਰੈਕਟੀਕਲ ਤਾਂ ਉਸ ਤੋਂ ਬਾਅਦ ਪੰਦਰਾਂ ਦਿਨ ਬਾਅਦ ਮੈਨੂੰ ਡਰੋਨ ਪਾਇਲਟ ਦਾ ਸਰਟੀਫਿਕੇਟ ਮਿਲਿਆ।
ਕਿੰਨੀਆਂ ਮਹਿਲਾਵਾਂ ਸੀ ਤੁਹਾਡੇ ਨਾਲ ਕੋਲ?
ਮੇਰੇ ਨਾਲ ਸਰ ਅਠਾਰਾਂ ਮਹਿਲਾਵਾਂ ਤੀਆਂ ਜਿਸ ਟਾਈਮ ਸਾਡਾ ਬੈਚ ਚੱਲ ਰਿਹਾ ਤਾ।
ਇਹ ਨੰਗ ਇਸ ਏਰੀਏ, ਸਾਡੇ ਏਰੀਏ ਦੀ ਸੀਗੀਆਂ ਕਿੰਨੀਆਂ ਹੋਰ ਕਿ ਤੁਸੀਂ ਇਕੱਲੇ?
ਸਾਡੇ ਰੋਪੜ ਏਰੀਏ ਦੀਆਂ ਸਰ ਅਸੀਂ ਦੋ ਤੀਆਂ, ਇੱਕ ਮੈਂ ਅਤੇ ਇੱਕ ਸਰਬਜੀਤ ਕੌਰ ਹੈ, ਨੂਰਪੁਰ ਬੇਦੀ ਦੀ ਹੈ।
ਠੀਕ ਹੈ ਜੀ। ਤੇ ਹੁਣ ਕਿੱਦਾਂ
ਸਰ, ਪਹਿਲਾਂ ਤਾਂ ਐਕਚੁਅਲੀ ਮੈਂ ਵੀ ਘਰ 'ਤੇ ਬਹੁਤ ਘੱਟ ਨਿਕਲੀ, ਮੈਨੂੰ ਹਜੇ ਫਿਲਹਾਲ ਦੋ ਸਾਲ ਹੀ ਹੋਏ ਮੈਂ ਐਜ਼ ਏ ਵਲੰਟੀਅਰ ਕੰਮ ਕਰ ਰਹੀ ਤੀ ਐਫ ਈ ਸੀ ਵਿੱਚ। ਫਿਰ ਇਸ ਕਰਕੇ ਮੈਂ ਕਿਸਾਨਾਂ ਨਾਲ ਮਿਲਦੀ ਆ, ਜਾ ਕੇ ਗੱਲਬਾਤ ਕਰ ਲੈਂਦੇ ਆ ਜਾ ਕੇ, ਤਾਂ ਥੋੜ੍ਹਾ ਮੈਨੂੰ ਫਿਰ ਜਿੱਦਾਂ ਮੈਂ ਹੁਣ ਡਰੋਨ ਦੀ ਟ੍ਰੇਨਿੰਗ ਕਰੀ ਆ, ਹੁਣ ਡੈਮੋ ਵਗੈਰਾ ਦਿਆ ਕਰਦੇ, ਕਿਸਾਨਾਂ ਨੂੰ ਮਿਲਿਆ ਕਰਦੇ ਜਾ ਕੇ। ਪਰ ਦੇਖੋ, ਮੁਸ਼ਕਿਲਾਂ ਤਾਂ ਹਰ ਇੱਕ ਚੀਜ਼ ਵਿੱਚ ਆਉਂਦੀਆਂ ਆ, ਸ਼ੁਰੂਆਤ ਕੰਮ ਹੈ, ਸ਼ੁਰੂਆਤ ਵਿੱਚ ਥੋੜ੍ਹੀਆਂ ਮੁਸ਼ਕਿਲਾਂ ਆਉਣਗੀਆਂ, ਪਰ ਹੌਲੀ ਹੌਲੀ ਥੋੜ੍ਹਾ ਸੈੱਟ ਹੋ ਜਾਊਗਾ ਸਾਰਾ ਕੰਮ।
ਇਹ ਡਰੋਨ ਦਾ ਕੰਮ ਕੀ ਹੈ?
ਸਰ, ਇਹਦੇ ਨਾਲ ਆਪਾਂ ਸਪਰੇਅ ਕਰਨੀ, nano urea, D A P, ਜੋ ਵੀ ਇਫਕੋ ਦੇ ਪ੍ਰੋਡਕਟ ਹੈ ਉਹਨਾਂ ਦੀ ਆਪਾਂ ਸਪਰੇਅ ਕਰਨੀ, ਜੋ ਕਿ ਸਪਰੇਅ ਵਿੱਚ ਬਹੁਤ ਘੱਟ ਟਾਈਮ ਲੱਗਦਾ, ਸੱਤ ਮਿੰਟ ਦਾ ਸਾਰਾ ਸਮਾਂ ਲੱਗਦਾ ਸਪਰੇਅ ਕਰਨ ਨੂੰ, ਕਿਉਂਕਿ ਜਿੱਦਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਤਾਂ ਨਾ ਸਪਰੇਅ ਕਰਨ ਵਾਸਤੇ ਸਪਰੇਅ ਕਰਨ ਵਾਸਤੇ ਇੱਕ ਤਾਂ ਉਹ ਮਿਲਦਾ ਤਾਂ ਇਹਨਾਂ ਨੂੰ ਬੈਗ ਆਉਂਦਾ ਤਾਂ ਪੰਜਾਹ ਕੇ ਜੀ ਦਾ, ਇੱਕ ਤਾਂ ਕੈਰੀ ਕਰਨਾ ਕਿ ਖੇਤਾਂ ਵਿੱਚ ਲੈ ਕੇ ਜਾਣਾ, ਫਿਰ ਇੱਕ ਦਿਨ ਲੱਗਦਾ ਤਾਂ ਪੂਰਾ ਹੀ ਇੱਕ ਏਕੜ ਦੀ ਸ ਮਤਲਬ ਕਿ ਛੱਟਾ ਲੱਗ ਛੱਟਾ ਮਾਰਨਾ ਚਾਹੇ, ਫਿਰ ਲੇਬਰ ਦੀ ਲੇਬਰ ਕੋਸਟ ਵੀ ਪੈਂਦੀ ਤੀ ਇਹਨਾਂ ਨੂੰ ਫਿਰ ਹੈ ਨਾ। ਫਿਰ ਉਸ ਤੋਂ ਇਲਾਵਾ ਹੁਣ ਤਾਂ ਇਹਦੇ ਨਾਲ ਬਿਲਕੁਲ ਹੀ ਈਜ਼ੀ ਹੋ ਗਿਆ ਜੋ ਨਿਊ ਟੈਕਨੋਲੋਜੀ ਹੈ।
ਤੁਹਾਨੂੰ ਕਿੱਦਾਂ ਫਿਰ ਕਿਸਾਨ ਕਰਦੇ ਹੋ ਤੁਸੀਂ, ਖਰਚਾ ਲੈਂਦੇ ਹੋ, ਕਿੱਦਾਂ ਤੁਹਾਨੂੰ ਬੁਲਾਉਂਦੇ ਕਿਸਾਨ, ਕਿੰਨਾ ਏਰੀਆ?
ਹਾਂਜੀ ਸਰ, ਇਹ ਰੋਪੜ ਵਾਲਾ ਏਰੀਆ, ਅਨੰਦਪੁਰ ਸਾਹਿਬ, ਰੋਪੜ ਤੱਕ ਤਾਂ ਸਰ ਏਰੀਆ ਹੈ ਜੋ ਕਿ ਮੈਂ ਕਰਨਾ ਹੈ ਕੰਮ। ਫਿਰ ਬਾਕੀ ਅੱਗੇ ਜਿੱਦਾਂ ਔਡਰ ਵਗੈਰਾ ਆਉਂਦੇ ਰਹਿਣ ਰਹਿਣਗੇ ਤਾਂ ਫਿਰ ਮੈਂ ਅੱਗੇ ਤੱਕ ਵੀ ਕਰ ਸਕਦੀ, ਜਿੱਦਾਂ ਮੋਰਿੰਡਾ ਹੋ ਗਿਆ, ਚਮਕੌਰ ਸਾਹਿਬ ਹੋ ਗਿਆ, ਉੱਥੇ ਤੱਕ ਵੀ ਸਰ ਕਰ ਸਕਦੇ ਆਰਾਮ ਨਾਲ।
ਨਹੀਂ, ਇਹ ਫ੍ਰੀ ਆਫ ਕੋਸਟ ਹੈ ਕਿ ਚਾਰਜ ਕੀਤਾ ਜਾਂਦਾ ਹੈ ਕਿਸਾਨਾਂ?
ਸਰ ਹਾਂਜੀ, ਚਾਰਜ ਕੀਤਾ ਜਾਊਗਾ ਇਹਦਾ ਸਰ, ਫ੍ਰੀ ਆਫ ਕੋਸਟ ਨਹੀਂ ਹੈ। ਇੱਕ ਏਕੜ ਦੀ ਜਿਹੜੀ ਇੱਕ ਏਕੜ ਦੀ ਸਪਰੇਅ ਕਰਨੀ, ਉਹਦੇ ਤਿੰਨ ਸੌ ਰੁਪਇਆ ਚਾਰਜ ਹੋਊਗਾ ਸਰ।
ਠੀਕ ਹੈ। ਤੇ ਇਹਦੇ ਸਪਰੇਅ ਹੋਏਗਾ ਤੇ ਜਿਹੜੀ ਲੋਕਾਂ ਇਹ ਸਾਡਾ ਏਰੀਆ 'ਚ ਤੁਸੀਂ ਕਹਿੰਦੇ ਹੋ, ਇਸ ਏਰੀਆ ਲਾਈਨਾਂ ਬਹੁਤ ਹੈ ਇੱਥੇ ਤਾਂ।
ਹਾਂਜੀ ਸਰ ਹੈ, ਪਰ ਸ਼ੁਰੂਆਤ ਤੁਹਾਨੂੰ ਮੈਂ ਦੱਸ ਰਹੀ ਹਾਂ ਨਾ ਕਿ ਸ਼ੁਰੂਆਤ ਕਰਨੀ ਥੋੜ੍ਹੀ ਔਖੀ ਹੋਊਗੀ। ਜਦ ਬਿਲਕੁਲ ਹੀ ਮੇਰਾ ਹੱਥ ਸੈੱਟ ਹੋ ਜਾਊਗਾ, ਫਿਰ ਤਾਂ ਮੈਂ ਕਰਨ ਲੱਗ ਜੂਗੀ ਨਾ ਸਾਰਾ ਕੰਮ ਸ਼ੁਰੂਆਤ ਵਿੱਚ।
ਫਿਰ ਤੁਸੀਂ ਫਿਰ ਹੋ ਗਿਆ।
ਹਾਂਜੀ।
ਹੁਣ ਇਫਕੋ ਕੰਪਨੀ ਅਤੇ drone didi ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਜ਼ਿਮੀਂਦਾਰਾਂ, ਕਿਸਾਨਾਂ ਨੂੰ ਡਰੋਨ ਦੇ ਰਾਹੀਂ ਖੇਤੀਬਾੜੀ ਦੇ ਸੰਬੰਧੀ ਜਾਗਰੂਕ ਕਰ ਰਹੇ ਨੇ। ਉਮੀਦ ਕੀਤੀ ਜਾ ਰਹੀ ਹੈ ਕਿ ਅਗਲੀ ਫਸਲ ਦੀ ਪੈਦਾਵਾਰ ਦੌਰਾਨ ਕਿਸਾਨ drone didi ਦੀ ਮਦਦ ਲੈਣਗੇ। ਇਸ ਨਾਲ ਇੱਕ ਤਾਂ ਕਿਸਾਨਾਂ ਦੇ ਸਮੇਂ ਦੀ ਬਚਤ ਹੋਵੇਗੀ ਤੇ ਦੂਸਰਾ ਖਰਚਾ ਵੀ ਘੱਟ ਹੋਵੇਗਾ।
ਕਿਆ ਨਾਮ ਹੈ ਜੀ?
ਮੇਰਾ ਨਾਮ ਸ਼ਿਆਮ ਸੁੰਦਰ ਹੈ ਜੀ।
ਸ਼ਾਮ ਸੁੰਦਰ ਜੀ, ਕੀ ਪ੍ਰੋਜੈਕਟ ਹੈ ਜਿਹੜਾ ਤੁਸੀਂ ਕਿਸਾਨਾਂ ਦੇ ਲੈ ਕੇ ਪੁੱਜੇ ਹੋ ਅੱਜ? drone didi ਵੀ ਆਈ ਹੈ।
ਮੈਂ ਇਫਕੋ ਜ਼ਿਲ੍ਹਾ ਮੈਨੇਜਰ ਹਾਂ ਇੱਥੇ ਰੋਪੜ 'ਚ। ਆਹ ਜਿਹੜਾ ਪ੍ਰੋਜੈਕਟ ਹੈ, ਆਹ ਨਮੋ drone didi ਦਾ ਇੱਕ ਪ੍ਰੋਜੈਕਟ ਹੈ। ਇਫਕੋ ਵੱਲੋਂ ਪੂਰੇ ਭਾਰਤ ਵਿੱਚ ਨੈਮੋ ਨੈਨੋ ਯੂਰੀਆ ਤੇ ਨੈਨੋ ਡੀਏਪੀ, ਇਹ ਦੋ ਪ੍ਰੋਡਕਟ ਜਿਹੜੇ ਨਵੇਂ ਆਏ ਆ, ਇਹਨਾਂ ਨੂੰ ਕਿਸਾਨਾਂ ਨੂੰ ਸਪਰੇਅ ਕਰਨ ਵਾਸਤੇ, ਈਜੀ ਬਣਾਉਣ ਵਾਸਤੇ ਇਹ ਡਰੋਨ ਦਿੱਤੇ ਜਾ ਰਹੇ ਆ। ਪੂਰੇ ਭਾਰਤ ਦੇ ਵਿੱਚ ਇਫਕੋ ਵੱਲੋਂ ਪੱਚੀ ਸੌ ਡਰੋਨ ਦਿੱਤੇ ਜਾਣਗੇ, ਜਿਹਦੇ ਵਿੱਚੋਂ ਤਿੰਨ ਸੌ ਡਰੋਨ ਮਹਿਲਾਵਾਂ ਵਾਸਤੇ ਆਰਕਸ਼ਿਤ ਹੈਗੇ। ਜਿਹੜੇ ਨਮੋ drone didi ਹੈ, ਜਿਹੜੀ N R L M scheme ਹੈ ਗੌਰਮੈਂਟ ਦੀ, ਨੈਸ਼ਨਲ ਰੂਰਲ ਲਿਵਲੀਹੁੱਡ ਮਿਸ਼ਨ ਦੇ ਤਹਿਤ ਜੋ ਰਜਿਸਟਰਡ ਹੈ, ਉਹ ਲੇਡੀਜ਼ ਟ੍ਰੇਨਿੰਗ ਲੈ ਕੇ ਪਾਇਲਟ ਦਾ ਤੇ ਇਹ ਡਰੋਨ ਲੈ ਸਕਦੀ ਹੈ। ਆਪਣੇ ਜ਼ਿਲ੍ਹੇ ਦੇ ਵਿੱਚ ਦੋ ਡਰੋਨ ਦੀਦੀਆਂ ਪਾਇਲਟ ਦੀ ਲਾਇਸੈਂਸ ਦੀ ਲੈ ਚੁੱਕੀ ਹੈ ਤੇ ਦੋਨਾਂ ਨੂੰ ਡਰੋਨ ਮਿਲ ਵੀ ਚੁੱਕੇ ਹੈ।
ਤੇ ਇਹ ਜਿਹੜੀ ਦੀਦੀ ਇਹਨਾਂ ਨੂੰ ਤਨਖਾਹ ਵਗੈਰਾ ਦਿੰਦੀ ਹੈ ਇਫਕੋ ਕਿ ਇਹਨਾਂ ਨੂੰ ਕੰਮ ਮਿਹਨਤ ਕਰਨੀ ਪੈਂਦੀ ਹੈ?
ਨਹੀਂ, ਇਫਕੋ ਵੱਲੋਂ ਦਸ ਲੱਖ ਰੁਪਏ ਕੀਮਤ ਦਾ ਡਰੋਨ ਤੇ ਪੰਜ ਲੱਖ ਰੁਪਏ ਕੀਮਤ ਦਾ ਇੱਕ ਥ੍ਰੀ ਵੀਲਰ ਹੈ ਜਿਹੜਾ ਇਲੈਕਟ੍ਰੀਕਲ ਵਹੀਕਲ ਹੈ ਮਹਿੰਦਰਾ ਦਾ, ਉਹ ਪਲੱਸ ਇੱਕ ਜਨਰੇਟਰ, ਇਹ ਸੈੱਟ ਪੰਦਰਾਂ ਲੱਖ ਰੁਪਏ ਦਾ ਫ੍ਰੀ ਆਫ ਕੋਸਟ ਦਿੱਤਾ ਗਿਆ। ਇਹ ਆਪਣਾ ਰੋਜ਼ਗਾਰ ਖੁਦ ਕਰਨਗੇ, ਇਹਨਾਂ ਦੇ ਨਾਲ ਇਹਨਾਂ ਦੇ ਹਸਬੈਂਡ ਹੈ ਜਿਹੜਾ ਇਹਨਾਂ ਦੀ ਹੈਲਪ ਕਰਨਗੇ ਤੇ ਦੋ ਬੰਦਿਆਂ ਨੂੰ ਇਫਕੋ ਵੱਲੋਂ ਰੋਜ਼ਗਾਰ ਦੇ ਤਹਿਤ ਆ ਦਿੱਤਾ ਗਿਆ। ਇਹ ਜਿੱਥੇ ਵੀ ਜਾਣਗੇ, ਕਿਸਾਨਾਂ ਦੀ ਬੁਕਿੰਗ ਆਪਣੇ ਆਪ ਕਰ ਸਕਦੇ ਆ ਜਾਂ ਇਫਕੋ ਇਹਨਾਂ ਨੂੰ ਬੁਕਿੰਗ, ਇਫਕੋ ਦਾ ਇੱਕ ਐਪ ਬਣਿਆ ਹੋਇਆ ਜਿਹਦਾ ਨਾਮ ਹੈਗਾ ਇਫਕੋ ਸਹਿਕਾਰ ਉਡਾਨ, ਜਿਹਦੇ ਵਿੱਚ ਇਹ ਆਪ ਦੀ ਬੁਕਿੰਗ ਕਰਨਗੇ। ਕੋਈ ਵੀ ਕਿਸਾਨ ਜੇ ਬੁਕਿੰਗ ਕਰਾਉਣਾ ਚਾਹੁੰਦਾ ਹੈ, ਜਿਵੇਂ ਆਪਾਂ ਘਰੇ ਬੈਠ ਕੇ ਜ਼ੋਮੈਟੋ ਦੀ ਬੁਕਿੰਗ ਕਰਦੇ ਹਾਂ ਜਾਂ ਉਬੇਰ, ਓਲਾ ਟੈਕਸੀਆਂ ਦੀ ਬੁਕਿੰਗ ਕਰਦੇ ਹਾਂ, ਉਸੇ ਤਰ੍ਹਾਂ ਇਫਕੋ ਦਾ ਐਪ ਹੈਗਾ ਇਫਕੋ ਕਿਸਾਨ ਉਦੈ। ਪਲੇ ਸਟੋਰ 'ਤੇ ਜਾ ਕੇ ਇਫਕੋ ਕਿਸਾਨ ਉਦੈ ਨੂੰ ਡਾਊਨਲੋਡ ਕਰ ਲਓ। ਉਹਦੇ 'ਚ ਜਿਹੜੀ ਮੇਨ ਜਾਣਕਾਰੀਆਂ ਹੈ ਉਹ ਤੁਸੀਂ ਭਰ ਦਿਓ ਤੇ ਜਦੋਂ ਮੰਨ ਲਓ ਕੋਈ ਫਸਲ 'ਚ ਤੁਸੀਂ ਆਉਣ ਵਾਲੇ ਟਾਈਮ 'ਚ ਬੁਕਿੰਗ ਕਰਾਉਣੀ ਹੈ ਤੇ ਉਹਦੀ ਡੇਟ, ਕਿਹੜੀ ਫਸਲ 'ਚ ਤੇ ਕਿੰਨੇ ਏਰੀਏ 'ਚ ਸਪਰੇਅ ਕਰਾਉਣੀ ਹੈ, ਉਹ ਜਦੋਂ ਕੋਈ ਵੀ ਕਿਸਾਨ ਬੁੱਕ ਕਰੂਗਾ ਤੇ ਇਹਨਾਂ ਕੋਲੇ ਮੈਸੇਜ ਆ ਜਾਊਗਾ। ਇਹ ਅੱਗੋਂ ਯੈਸ ਕਰਨਗੇ ਤੇ ਇਹਨਾਂ ਨਾਲ ਟਾਈ ਅਪ ਹੋ ਜਾਊਗਾ ਤੇ ਇਹ ਕੋਈ ਵੀ ਕਿਸਾਨ ਬੁਕਿੰਗ ਕਰ ਸਕਦੇ ਆ। ਬੁਕਿੰਗ ਦਾ ਖਰਚਾ ਇਹ ਆਪ ਦਾ ਲੈਣਗੇ, ਕਰੀਬਨ ਢਾਈ ਸੌ ਜਾਂ ਤਿੰਨ ਸੌ ਰੁਪਏ ਜਿਹੜਾ ਵੀ ਇਹ ਸੈੱਟ ਕਰਨਗੇ, ਇਹ ਆਪ ਦਾ ਆਪ ਖਰਚਾ ਲੈ ਕੇ ਤੇ ਬੁੱਕ।
ਕਿਸਾਨਾਂ ਦਾ ਕਿੱਦਾਂ ਸਹਿਯੋਗ ਮਿਲਦਾ ਜੀ?
ਕਿਸਾਨ ਅੱਜ ਬਹੁਤ ਜ਼ਿਆਦਾ ਕਿਸਾਨ ਇੱਥੇ ਇਸ ਪਿੰਡ 'ਚ ਆਏ ਸੀ ਜਿਨ੍ਹਾਂ ਨੇ ਆਹ ਡਰੋਨ ਡੈਮੋ ਦੇਖਿਆ ਹੈ। ਕਿਸਾਨਾਂ ਨੂੰ ਪਹਿਲੀ ਗੱਲ ਤਾਂ ਵਿਸ਼ਵਾਸ ਹੋਊਗਾ ਵੀ ਸੱਤ ਮਿੰਟ 'ਚ ਇੱਕ ਕਿੱਲੇ 'ਚ ਸਪਰੇਅ ਕੀਤੀ ਜਾ ਸਕਦੀ ਹੈ। ਵੱਟ 'ਤੇ ਖੜ੍ਹ ਕੇ ਆਪਾਂ ਸਪਰੇਅ ਕਰ ਸਕਦੇ ਹਾਂ, ਕਿਸੇ ਵੀ ਫਸਲ 'ਤੇ ਕਰ ਸਕਦੇ ਹਾਂ। ਜਿਵੇਂ ਤੁਸੀਂ ਕਿਹਾ ਇੱਥੇ ਫਸਲਾਂ ਜਿਵੇਂ ਇਹ ਬੂਟੇ ਵਾਲੇ ਦਰਖਤ ਹੈ, ਡਰੋਨ ਦੇ ਵਿੱਚ ਖਾਸੀਅਤ ਹੈ, ਇਹਦੇ ਵਿੱਚ ਜਿਹੜਾ ਕੈਲੀਬ੍ਰੇਸ਼ਨ ਕਰ ਦਾਂਗੇ ਚਾਰ ਮੀਟਰ ਉੱਪਰ ਤੋਂ, ਆਪਣੇ ਆਪ ਉੱਚਾ ਥੱਲਾ ਆਪਣੇ ਆਪ ਹੋ ਜਾਊਗਾ ਕਿਸੇ ਵੀ ਫਸਲ 'ਤੇ। ਆਪਣੇ ਆਪ ਇਹਦੇ ਵਿੱਚ ਇੱਕ ਸੈਂਸਰ ਲੱਗੇ ਹੋਏ ਆ ਜਿਹੜੇ ਜਿੰਨੀ ਡੋਜ਼ ਚਾਹੀਦੀ ਹੈ ਉਨੀ ਡੋਜ਼ ਹੀ ਉਸ ਫਸਲ ਨੂੰ ਉੱਥੇ ਜਾ ਕੇ ਦੇਊਗਾ, ਕਿਸੇ ਨੂੰ ਘੱਟ ਦੇਊਗਾ, ਕਿਸੇ ਨੂੰ ਵੱਧ ਦੇਊਗਾ। ਤੇ ਅੱਗੇ ਕੋਈ ਤਾਰ ਆ ਗਿਆ, ਖੰਭਾ ਆ ਗਿਆ ਤੇ ਇਹਨੇ ਛੇ ਫਿੱਟ ਤੋਂ ਆਪਣੇ ਆਪ ਵਾਪਸ ਮੁੜ ਜਾਣਾ, ਇਹਦੇ ਅੰਦਰ ਸੈਂਸਰ ਲੱਗੇ ਹੋਏ ਆ।
ਉੱਥੇ ਹੀ ਕੰਪਨੀ ਦੇ ਡੈਮੋ ਨੂੰ ਵੇਖ ਕੇ ਇਲਾਕੇ ਦੇ ਜ਼ਿਮੀਂਦਾਰ ਕਿਸਾਨ ਵੀ ਇਸ ਤਕਨਾਲੋਜੀ ਤੋਂ ਪ੍ਰਭਾਵਿਤ ਨਜ਼ਰ ਆਏ।
ਨਾਮ ਹੈ ਜੀ?
ਗੁਰਬਚਨ ਸਿੰਘ।
ਗੁਰਬਚਨ ਸਿੰਘ ਜੀ, ਕਿੱਦਾਂ ਲੱਗ ਰਿਹਾ drone didi ਤੁਹਾਡੇ ਪਿੰਡ ਪਹੁੰਚੇ ਨੇ ਨਾਲ ਇਫਕੋ ਵਾਲੇ, ਕਿੱਦਾਂ ਲੱਗ ਰਿਹਾ, ਕਿਵੇਂ ਦੀ ਡੈਮੋ ਦਿੱਤੀ ਗਈ, ਕੀ ਸੋਚਦੇ ਹੋ, ਫਸਲ ਨੂੰ ਫਾਇਦਾ ਹੋਏਗਾ?
ਹਾਂਜੀ, ਵਧੀਆ ਹੈ ਜੀ ਇਹ ਡੈਨੋ, ਇਹਦੇ ਨਾਲ ਸਪਰੇਅ ਕਰਨੀ ਕਿਸਾਨਾਂ ਨੂੰ ਬਹੁਤ ਸੌਖਾ ਹੋ ਜਾਊਗਾ ਜੀ। ਅਤੇ ਇਹ ਵੱਟ 'ਤੇ ਖੜ੍ਹ ਕੇ ਅਸੀਂ ਜਿੱਦਾਂ ਮਰਜ਼ੀ ਖੇਤ ਵਿੱਚ ਸਪਰੇਅ ਕਰ ਸਕਦੇ ਹਾਂ।
ਪਹਿਲਾਂ ਕਿੱਦਾਂ ਦਿੱਕਤਾਂ ਆਉਂਦੀਆਂ?
ਪਹਿਲੇ ਦਿੱਕਤ ਆਉਂਦੀ ਹੈ ਜੀ, ਲੇਬਰ ਸਾਨੂੰ ਮਹਿੰਗੀ ਪੈਂਦੀ ਜੀ, ਯੂਰੀਆ ਵੀ ਜੇ ਲਾਉਣਾ ਹੋਵੇ ਤਾਂ ਸਾਨੂੰ ਬੰਦਾ ਲੱਭਣਾ ਪੈਂਦਾ ਜੀ, ਉਹਦੇ ਕਰਕੇ ਸਾਨੂੰ ਉਹਦੀ ਲੇਬਰ ਦੇਣੀ ਪੈਂਦੀ, ਮਹਿੰਗੀ ਪੈਂਦੀ ਤੀ ਜੀ। ਹੁਣ ਇਹ ਸੱਤ ਮਿੰਟ 'ਚ ਕਿੱਲੇ ਨੂੰ ਕਹਿੰਦੇ ਸਪਰੇਅ ਕਰਦੀ ਹੈ, ਇਹਦਾ ਵੈਸੇ ਵਧੀਆ ਫਾਇਦਾ ਹੋਊਗਾ ਜੀ ਕਿਸਾਨਾਂ ਵਾਸਤੇ।
ਕਦੋਂ ਕਦੋਂ ਸਪਰੇਅ ਦੀ ਲੋੜ ਪੈਣੀ ਹੈ ਤੁਹਾਨੂੰ, ਕਿਹੜੇ ਕਿਹੜੇ ਫਸਲ 'ਚ?
ਸਪਰੇਅ ਤਾਂ ਕਾਫੀ ਲੋੜ ਪੈਂਦੀ, ਜਿੱਦਾਂ ਘਾਹ ਦੀ ਕਰਨੀ ਜੀ, ਦਵਾਈਆਂ ਦੀ ਕਰਨੀ, ਜਿੱਦਾਂ ਮੱਕੀ ਕਾਫੀ ਉੱਚੀ ਹੋ ਜਾਂਦੀ ਜੀ, ਉਹਨੂੰ ਸੁੰਡੀ ਵਗੈਰਾ ਲੱਗਦੀ ਅਤੇ ਉਹ 'ਤੇ ਸਪਰੇਅ ਕਰਨੀ ਕਿਸਾਨਾਂ ਨੂੰ ਜ਼ਿਆਦਾ ਔਖੀ ਹੁੰਦੀ, ਜਾਂ ਬੜੀ ਹੋ ਜਾਂਦੀ ਫਿਰ ਸਿਰ ਤੋਂ ਉੱਚੀ ਸਪਰੇਅ ਕਰਨੀ ਔਖੀ, ਇਹਦੇ ਨਾਲ ਫਾਇਦਾ ਹੋ ਜੂਗਾ ਜੀ।
ਲੱਗਦਾ ਤੁਹਾਨੂੰ ਇਹ ਅੱਛਾ ਪ੍ਰੋਜੈਕਟ?
ਹਾਂਜੀ, ਅੱਛਾ ਪ੍ਰੋਜੈਕਟ ਹੈ ਜੀ, ਕਿਸਾਨਾਂ ਨੂੰ ਫਾਇਦਾ ਹੋਊਗਾ ਜੀ।
ਤੇ ਇਫਕੋ ਇਫਕੋ ਵੱਲੋਂ ਅੱਜ ਨੈਨੋ ਦੋ ਲਿਕੁਇਡ ਵੀ ਲੈ ਕੇ ਆਏ ਨੇ, ਉਹ ਕੀ ਚੀਜ਼ ਹੈ ਤੁਹਾਨੂੰ?
ਹਾਂ, ਉਹ ਵਧੀਆ ਹੈ ਜੀ ਕਿਸਾਨਾਂ ਵਾਸਤੇ ਇਹ ਯੂਰੀਆ ਅਤੇ ਡੀ ਏ ਪੀ ਦੀ ਸਪਰੇਅ। ਇਹ ਵੈਸੇ ਜਿੱਦਾਂ ਸਾਨੂੰ ਬੋਰੀਆਂ ਨਾਲ ਖ ਛੱਟਾ ਮਾਰ ਕੇ ਕਿਸਾਨਾਂ ਨੂੰ ਖਿਲਾਰਨੀ ਪੈਂਦੀ ਹੈ, ਸਪਰੇਅ ਕਰਕੇ ਇਹਦਾ ਫਾਇਦਾ ਹੋਊਗਾ ਜੀ। ਬਹੁਤ ਵਧੀਆ ਪ੍ਰੋਜੈਕਟ ਹੈ।